ਕੁਲਵਿੰਦਰ ਭੈਣੇ।
ਤੁਸੀਂ ਗੱਲ ਸਮਝੋ, ਨੂੰ ਹੱਥ ਨਾ ਲਾ, ਥੱਪੜ ਦਾ ਰਾਂਗੇ ਇੱਕ ਮੂੰਹ ਤੇ।
ਨਾ ਭੈਣੇ, ਮਾਰਨਾ ਨਹੀਂ, ਮੇਰੇ ਭਰਾ ਨੇ ਥੋੜੀ ਮਾਰੀ ਜਾਂਦਾ।
ਤੂੰ ਪਰੇ ਕਰ। ਤੂੰ ਮੁਸਲਮਾਨ ਹੈ?
ਨਹੀਂ ਭੈਣੇ।
ਮੈਂ ਸਿੱਖ ਹਾਂ।
ਠੀਕ ਹੈ।
ਤੂੰ ਹੱਥ ਕਿਉਂ ਰੱਖਿਆ?
ਗਲਤੀ ਹੋ ਗਈ, ਗਲਤੀ।
ਗਲਤੀ ਮੰਨ।
ਮੰਨ ਗਿਆ ਗਲਤੀ। ਅੱਖ ਤੇ ਕਿਹਨੇ ਮਾਰਿਆ ਤੇਰੇ?
ਪਿੰਡ ਵਾਲੇ ਸਾਰੇ ਕੁੱਟਿਆ ਜੀ, ਬਹੁਤ ਮਾਰ।
ਇਹਨੂੰ ਕੁੱਟਿਆ ਵਿਚਾਰੀ ਨੂੰ?
ਹਾਂਜੀ, ਸਾਰੇ ਕੁੱਟਦੇ ਮਾਰਦੇ ਨੇ।
ਇਹ ਭੈਣ ਆ ਜੀ ਕੁਲਵਿੰਦਰ ਕੌਰ, ਆਈ ਸਾਡੇ ਕੋਲੇ। ਇਹ ਠੀਕ ਨਹੀਂ ਹੈਗੀ। ਇਹ ਤੁਹਾਨੂੰ ਵੀ ਨਜ਼ਰ ਆ ਗਈ, ਸਾਨੂੰ ਵੀ ਨਜ਼ਰ ਆਉਂਦੀ ਆ, ਪਹਿਲੀ ਨਜ਼ਰ ਹੀ ਪਤਾ ਲੱਗਦਾ
ਉਹ ਮੁਸਲਮਾਨ ਤਾਂ ਪੈਲੀ ਪਿੱਛੇ ਮਰਨ ਦਿਆ ਹੈ।
ਵੀ ਇਹ ਠੀਕ ਨਹੀਂ ਹੈਗੀ।
ਹੋਰ ਕੀ ਕਰਨ ਦਿਆ ਹੈ?
ਪਰ ਉਹ ਲੋਕ ਜਿਨ੍ਹਾਂ ਨੇ ਇਹਨੂੰ ਕੁੱਟਿਆ, ਉਹ ਕਿੰਨੇ Upset
ਭਗਤ ਸਿੰਘ ਦੀ ਉਹ ਮੋਟਰ ਦੀ ਲੜਾਈ ਏ ਪਿੰਡ 'ਚ, ਸੰਸਾਰ 'ਚ।
ਉਹ ਕਿੰਨੇ ਮੈਂਟਲੀ Upset ਨੇ, ਤੁਸੀਂ ਸੋਚ ਕੇ ਦੇਖੋ ਜੇ ਇਹ ਤੋਂ ਵੀ ਜ਼ਿਆਦਾ Upset ਨੇ ਉਹ ਲੋਕ ਜਿਨ੍ਹਾਂ ਨੇ ਇਹਨੂੰ ਕੁੱਟਿਆ। ਇਹਦੀ ਅੱਖ ਲਾਲ ਕੀਤੀ ਪਈ ਹੈ ਕੁੱਟ-ਕੁੱਟ ਕੇ, ਕਿਸੇ ਨੇ ਮਾਰਿਆ। ਪਿੰਡੇ ਤੇ ਇਹਦੇ ਨੀਲ ਪਾਏ ਪਏ ਆ ਕੁੱਟ-ਕੁੱਟ ਕੇ। ਇੰਨਾ ਘਟੀਆ ਦਿਮਾਗ ਹੈ ਲੋਕਾਂ ਦਾ ਵੀ ਇੱਕ ਤਾਂ ਪਹਿਲਾਂ ਹੀ ਵਕਤ ਦੀ ਮਾਰੀ ਹੋਈ ਆ, ਉਹਨੂੰ ਸੋਝੀ ਹੋਈ ਨਹੀਂ ਕੋਈ, ਇੱਕ ਉੱਪਰ ਤੁਸੀਂ ਕੁੱਟਦੇ ਉਹਨੂੰ। ਸ਼ਰਮ ਕਰੋ ਯਾਰ। ਕੁੱਟ-ਕੁੱਟ ਕਿਉਂ ਇੰਨਾ aggressive ਕੀਤਾ ਪਿਆ, ਇੰਨੀ ਜ਼ਿਆਦਾ ਮੰਨ ਲਓ ਹੱਥ ਵੀ ਨਹੀਂ ਲਾਉਣ ਦੇ ਰਹੀ ਆਪਦੇ ਆਪ। ਤੇ ਮਾਂ ਕੋਲੇ ਖੜੀ ਰੋਈ ਜਾਂਦੀ ਆ।
ਮੈਨੂੰ ਕੰਮ ਕਰਨ ਦੇ ਬਸ, ਇੰਨਾ ਹੀ ਹੁੰਦਾ ਹੈ। ਟੋਕਦਾ ਹੈ। ਡਰ ਕੋਈ ਨਹੀਂ ਇਹਦਾ। ਅਸੀਂ ਭੈਣ ਕੇ ਬਾਅਦ ਚੜਾ ਲਈ, ਚੜਾ ਨਹੀਂ ਸਕਦੇ ਅੱਜ ਜਿਵੇਂ ਤੂੰ ਬੰਨ। ਰੋਟੀ ਨਹੀਂ ਖਾਂਦੀ, ਰੋਟੀ ਖਾਣੇ ਬੰਦੇ ਆਈ ਜਾਂਦੇ ਘਰ।
ਵੀਰ ਜੀ, ਇਹ ਗੁੜੀਆ ਦੀ ਮਾਤਾ ਗਈ ਆ, ਦੋ ਬੱਚੇ ਆ, ਇਹਨਾਂ ਦੀ ਭਰਜਾਈ ਭੱਜ ਗਈ, ਮਾਤਾ ਦੀ ਨੂੰਹ ਭੱਜ ਗਈ ਤੇ ਬੇਟੇ ਨਸ਼ੇੜੀ ਹੈਗੇ, ਉਹ ਘਰ ਨਹੀਂ ਆਉਂਦੇ ਤੇ ਉਹ ਮਾਤਾ ਦੀ ਗੁੜੀਆ ਇਹਨਾਂ ਦੀ ਉਹ ਜਿਹੜੀ Upset ਹੈਗੀ।
ਠੀਕ ਆ।
ਭਗਤ ਸਿੰਘ ਦੀ ਮਾਂ ਵਾਂ ਮੈਂ।
ਅੱਛਾ, ਕੀ ਨਾਂ ਤੇਰਾ?
ਕੁਲਵਿੰਦਰ ਕੌਰ।
ਭਗਤ ਸਿੰਘ ਦੀ ਮਾਂ ਦਾ ਨਾਂ ਤਾਂ ਹੋਰ ਸੀ ਕੁਛ।
ਕਿੰਦੂ।
ਨਾ।
ਕੋਈ ਗੱਲ ਨਹੀਂ, ਝੂਠੇ ਰਿਪੋਰਟਰ ਬਥੇਰੇ ਖੜੇ ਨੇ। ਉਧਰ ਵੀ ਤੂੰ ਖੜਾ ਸੀ ਜਿੱਦਣ ਪੁੱਤ ਪਾੜਿਆ ਸੀ, ਉਧਰ ਕਹਿੰਦਾ ਤੇਰਾ ਨੀ ਪਾੜਿਆ।
ਮੈਂ ਬੜੀ ਦੁਖੀ ਮੈਂ ਸਰ ਜੀ ਬੜੀ ਦੁਖੀ ਆ, ਮੇਰਾ ਕੋਈ ਨਹੀਂ ਸਹਾਰਾ।
ਇਹਨੇ ਤਾਂ ਪੜਾਇਆ ਸੀ ਜ਼ਿਆਦਾ ਦੋਹਤਰਾ।
ਆ ਮੇਰਾ ਪੁੱਤਰ, ਮੈਨੂੰ ਮਾਰ ਮਾਰ ਕੇ ਲੀਰ ਪਾਏ ਪਏ ਨੇ। ਕੱਪੜੇ ਲਾਹ ਕੇ ਗਲੀ 'ਚ ਭੱਜ ਜਾਂਦੀ ਹੈ।
ਆਈ ਕਹਿੰਦੀ ਸੀ ਤੂੰ ਪੁੱਤ ਵੀ ਲੈ ਗਈ ਸੀ ਮੇਰਾ। ਪਿੱਛੇ ਹਟ। ਪੁੱਤ ਲੈ ਗਈ ਸੀ ਮੇਰਾ।
ਕੋਈ ਸਹਾਰਾ ਨਹੀਂ ਮੇਰਾ।
ਕੀਮਤ ਪਤਾ ਕਿੰਨੀ ਉਹਦੀ?
ਮੈਂ ਆ
ਤੇਰੀ ਚੁੰਨੀ ਵੀ ਦਿੱਲੀ ਹੋਣੀ।
ਨੂੰਹ ਵੀ ਛੱਡ ਕੇ ਚਲੀ ਗਈ, ਨਿੱਕੇ ਨਿੱਕੇ ਬੱਚੇ ਨੇ। ਆ ਆ ਵੇਖ, ਨਹੀਂ ਇਹਦੇ ਦਿਲ ਤੇ ਛੇਕ ਹੈ ਵਿਚਾਰੀ ਦੇ, ਇਹਨੂੰ ਇਹਦੇ ਚੰਡੀਗੜ੍ਹ ਤੋਂ ਇਲਾਜ ਚੱਲਦਾ ਪਿਆ ਏ ਕੁੜੀਆਂ ਦੇ।
ਮਗਰੋਂ ਲੈ। ਅਸੀਂ ਸਾਇੰਸ ਹੁਣ ਕੋਈ ਨਹੀਂ ਕਰਨੇ। ਚਲੋ ਸਾਇਨ ਕੋਈ ਨਹੀਂ ਹੈਗੇ ਸਾਡੇ ਭਗਤ ਸਿੰਘ ਕੋਲ।
ਤੇ ਮੈਂ ਤਾਂ ਬੜੀ ਦੁਖੀ ਆ, ਮੈਂ ਦੱਸਾਂ ਇਹਨੂੰ।
ਮੇਰੇ ਤੋਂ ਦਵਾਈ ਨਹੀਂ ਖਾਂਦੀ, ਕੁਛ ਨਹੀਂ, ਮੈਨੂੰ ਕੁੱਟਦੀ ਏ, ਮਾਰਦੀ ਏ, ਬੁਰਾ ਹਾਲ ਕਰਦੀ ਏ, ਗਲੀ 'ਚ ਭੱਜ ਜਾਂਦੀ ਕੱਪੜੇ ਲਾਹ ਕੇ। ਫਿਰ ਲੋਕੀ ਤੇ ਕੁੱਟਦੇ ਨੇ, ਫਿਰ ਮੈਂ ਬੜੀ ਦੁਖੀ ਹਾਂ।
ਕੁਲਵਿੰਦਰ ਭੈਣੇ,
ਤੁਸੀਂ ਗੱਲ ਸਮਝੋ, ਜਿਸਮ ਨੂੰ ਹੱਥ ਨਾ ਲਾ, ਥੱਪੜ ਦਾ ਰਾਂਗੇ ਇੱਕ ਮੂੰਹ ਤੇ।
ਨਾ ਭੈਣੇ, ਮਾਰਨਾ ਨਹੀਂ, ਮੇਰੇ ਭਰਾ ਦੇ ਥੋੜੀ ਮਾਰੀ ਜਾਂਦਾ।
ਤੂੰ ਪਰੇ ਕਰ।
ਭਰਾ ਦੇ ਥੋੜੀ ਮਾਰੀ ਦਾ ਹੁੰਦਾ ਵਾ।
ਭਰਾ
ਅੱਖ ਤੇ ਤੇਰੇ ਕੀ ਵੱਜਿਆ? ਅੱਖ ਤੇ ਕਿਹਨੇ ਮਾਰਿਆ ਤੇਰੇ?
ਪਿੰਡ ਵਾਲੇ ਸਾਰੇ ਨੇ ਕੁੱਟਿਆ ਜੀ, ਬਹੁਤ ਮਾਰ।
ਇਹਨੂੰ ਕੁੱਟਿਆ ਵਿਚਾਰੀ ਨੂੰ?
ਹਾਂਜੀ, ਸਾਰੇ ਕੁੱਟਦੇ ਮਾਰਦੇ ਨੇ।
ਚਲੋ ਕੋਈ ਨਾ, ਅਸੀਂ
ਇਹ ਉਹੀ ਭੈਣ ਨੇ ਜਿਹਦੀ ਵੀਡੀਓ ਆਈ ਸੀ, ਜਿਹੜੀ ਬਿਨਾਂ ਕੱਪੜਿਆਂ ਤੋਂ ਭੱਜੀ ਜਾਂਦੀ ਸੀ।
ਦੇਸ਼ ਤੋਂ ਕੁੱਟ ਖਾਧੀ ਹੈ, ਮੰਨ ਗਈ ਨਾ?
ਹਾਂਜੀ।
ਤੂੰ ਕਿਉਂ ਹੱਥ ਲਾ ਰਹੀ ਹੈ?
ਭੈਣੇ, ਭੈਣੇ, ਬਸ।
ਹਾਂਜੀ। ਓਏ ਕੁਲਵਿੰਦਰ ਵੀ, ਮੈਂ ਬੜੀ
ਹਾਂ, ਮੁਸਲਮਾਨ ਹੋ, ਹੱਥ ਨਹੀਂ ਰੱਖ ਸਕਦੇ ਸਿੱਖਾਂ ਤੇ।
ਮੇਰੇ ਨਹੀਂ ਭੈਣੇ।
ਤੂੰ ਮੁਸਲਮਾਨ ਹੈ? ਮੈਂ ਸਿੱਖ ਹਾਂ।
ਠੀਕ ਹੈ।
ਤੂੰ ਹੱਥ ਕਿਉਂ ਰੱਖਿਆ?
ਗਲਤੀ ਹੋ ਗਈ ਮੇਰੇ ਤੋਂ, ਗਲਤੀ।
ਗਲਤੀ ਮੰਨ।
ਮੰਨ ਗਿਆ, ਗਲਤੀ।
ਮੁਸਲਮਾਨ ਨਹੀਂ ਹੈ, ਸਾਈਡ ਤੇ ਹੋ।
ਸਾਈਡ।
ਗਲਤੀ ਮੰਨ ਲਈ ਭੈਣੇ, ਬਸ ਗਲਤੀ ਮੰਨ ਲਈ।
ਮੁਸਲਮਾਨੀ ਪਿੰਡ ਬਣਦੀ ਹੈ।
ਮੈਂ ਬੜੀ ਦੁਖੀ ਹਾਂ,
ਗਲਤ।
ਇੱਕ ਓੰਕਾਰ।
ਤੂੰ ਮੁਸਲਮਾਨ ਇੱਕ ਓੰਕਾਰ ਕਿਉਂ ਕਹੇਗਾ?
ਪਾਠ ਨਹੀਂ ਕਰਨਾ ਆਪਾਂ? ਤੂੰ ਸਿੱਖ ਨਹੀਂ, ਨਹੀਂ, ਸਾਨੂੰ ਸਿੱਖ ਅਸੀਂ ਵੀ ਸਿੱਖ ਹਾਂ।
ਤੂੰ ਪਾਠ ਕਰ, ਅੱਜ ਕਵਾਲੀ ਗਾ। ਕਵਾਲੀ ਜਿੰਨੀ ਮਰਜ਼ੀ ਗਾ ਸਾਡੇ ਸਾਹਮਣੇ।
ਕਿੰਦੂ ਗੁਰੂ ਨੇ ਬਾਬਾ ਜੀ।
ਬਾਬਾ ਜੀ।
ਤੂੰ ਕਿੱਥੇ ਦਾ ਬਾਬਾ ਹੈ?
ਬਾਬਾ ਜੀ।
ਮੈਂ ਬਾਬਾ ਨਹੀਂ, ਮੈਂ ਤੇਰਾ ਭਰਾ ਵਾਂ, ਭਰਾ ਵਾਂ।
ਤੂੰ ਪਰਾਂ ਕਰ ਹੱਥ।
ਮੈਂ ਤੇਰਾ ਭਰਾ ਵਾਂ ਭੈਣੇ, ਧੱਕਾ ਥੋੜੀ ਮਾਰੀਦਾ ਹੁੰਦਾ ਭਰਾ ਨੂੰ। ਇੱਕ ਓੰਕਾਰ ਸਤਿਨਾਮ।
ਜੇ ਪੁੱਤ ਮਰਾ ਤੇ ਹੱਥ ਰਖਾ ਲਾ। ਹੱਥ
ਨਾ ਕਰ ਪੁੱਤਰ।
ਤੂੰ ਹੱਥ ਪਰਾਂ ਕਰ।
ਸੱਚ ਨਾਨਕ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤਿ।
ਇੰਨਾ ਹੀ ਕਹਿਨੀ ਆ। ਕੁੱਤਾ ਹੁੰਦਾ ਹੈ, ਤੂੰ ਕੁੱਤਾ ਹੈ।
ਨਾ ਬਈ ਨਾ ਪੁੱਤਰ, ਭਰਾ
ਸਾਰੇ ਦੇਸ਼ ਦੀ ਵੀਡੀਓ ਲਾਈ ਮੈਂ।
waheguru.
ਬਾਅਦ USA ਤੇ ਤੇਰੀ ਧੀ ਉੱਥੇ ਵੜੀ ਮੈਂ। ਹਾਂ।
ਮੈਂ ਤੇ ਇਹਨਾਂ ਕੋਲ ਆਈ ਏ, ਮੇਰੇ ਵਾਸਤੇ ਰੱਬ ਨੇ ਤੇ।
ਟੇਕ ਦੇਂਗਾ ਹੁਣ ਤੂੰ?
waheguru.
ਮੇਰੇ ਵਾਸਤੇ।
waheguru, waheguru.
ਹਾਂ, ਬਸ ਟਿਕ ਗਿਆ ਨਾ ਹੁਣ?
waheguru.
ਮੇਰੇ ਵਾਸਤੇ
ਤੇਰੀ ਧੀ ਤੇ ਪੁੱਤਰ ਮੇਰੇ ਕੋਲ ਨੇ।
waheguru.
ਹਾਂ, ਭਗਤ ਸਿੰਘ ਨਾਲ ਗਲਤ ਪੰਗਾ ਲੈ ਗਿਆ।
ਠੀਕ ਹੈ।
ਉਹਦੀ ਮਾਂ ਵਾ।
ਮੈਂ ਵੀਰ
ਦਵਾਈ ਕਿਸੇ ਇਲਾਕੇ 'ਚ ਨਹੀਂ ਮਿਲਣੀ, ਨਾ ਸਾਣ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਆ ਜੀ ਕੁਲਵਿੰਦਰ ਕੌਰ, ਆਈ ਸਾਡੇ ਕੋਲੇ, ਰਸੂਲਪੁਰ ਸੈਦਾਂ ਪਿੰਡ ਆ, ਪਟਿਆਲੇ ਜ਼ਿਲ੍ਹੇ ਤੋਂ ਆਏ ਨੇ। ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨਾ aggressive ਹੋ ਰਹੀ ਹੈ, ਕਿੰਨਾ ਗਲਤ ਬੋਲ ਰਹੀ ਹੈ, ਮਾਰਨ ਪੈ ਰਹੀ ਹੈ। ਇਹ ਠੀਕ ਨਹੀਂ ਹੈਗੀ। ਇਹ ਤੁਹਾਨੂੰ ਵੀ ਨਜ਼ਰ ਆ ਗਈ, ਸਾਨੂੰ ਵੀ ਨਜ਼ਰ ਆਉਂਦੀ ਆ, ਪਹਿਲੀ ਨਜ਼ਰ ਹੀ ਪਤਾ ਲੱਗਦਾ।
ਮੁਸਲਮਾਨ ਤਾਂ ਪੈਲੀ ਪਿੱਛੇ ਮਰਨ ਡਿਆ ਹੈ।
ਵੀ ਇਹ ਠੀਕ ਨਹੀਂ ਹੈ।
ਕਰਨ ਡਿਆ ਹੈ?
ਪਰ ਉਹ ਲੋਕ ਜਿਨ੍ਹਾਂ ਨੇ ਇਹਨੂੰ ਕੁੱਟਿਆ, ਉਹ ਕਿੰਨੇ Upset ਨੇ।
ਭਗਤ ਸਿੰਘ ਦੀ ਲੜਾਈ ਏ ਪਿੰਡ 'ਚ, ਸੰਸਾਰ 'ਚ।
ਉਹ ਕਿੰਨੇ ਮੈਂਟਲੀ Upset ਨੇ, ਤੁਸੀਂ ਸੋਚ ਕੇ ਦੇਖੋ ਜੇ ਇਹ ਤੋਂ ਵੀ ਜ਼ਿਆਦਾ Upset ਨੇ ਉਹ ਲੋਕ ਜਿਨ੍ਹਾਂ ਨੇ ਇਹਨੂੰ ਕੁੱਟਿਆ। ਇਹਦੀ ਅੱਖ ਲਾਲ ਕੀਤੀ ਪਈ ਹੈ ਕੁੱਟ-ਕੁੱਟ ਕੇ, ਕਿਸੇ ਨੇ ਮਾਰਿਆ, ਪਿੰਡੇ ਤੇ ਇਹਦੇ ਨੀਲ ਪਾਏ ਪਏ ਆ ਕੁੱਟ-ਕੁੱਟ ਕੇ। ਔਰ ਇਹ ਬਿਲਕੁਲ ਬਿਨਾਂ ਕੱਪੜਿਆਂ ਤੋਂ, ਬਿਲਕੁਲ ਨਗਨ ਇਹ ਭੈਣ ਘੁੰਮ ਰਹੀ ਸੀਗੀ ਪਿੰਡ 'ਚ।
ਚਾਰ ਪੈਸੇ ਮਿਲ ਜਾਣਗੇ। ਹਾਂ, 4 ਰੁਪਏ ਦੇ ਦਾਂਗੀ ਤੈਨੂੰ, ਚਾਰ ਇਹਨੂੰ 8।
ਔਰ ਜਿਹੜੀ ਇੰਨੀ Upset ਆ, ਜਿਹਨੂੰ ਆਪਣੇ ਕੱਪੜੇ ਪਾਉਣ ਦੀ ਵੀ ਸੋਝੀ ਨਹੀਂ,
ਚਲੋ। ਹੋ ਗਏ ਤੁਹਾਡੇ, ਚੱਲੋ।
ਤੇ ਉਹਦੇ ਬਾਰੇ 'ਚ ਕਿਸੇ ਨੂੰ ਦੱਸਣਾ ਪਊਗਾ ਵੀ ਇਹ ਠੀਕ ਨਹੀਂ ਹੈਗੀ। ਉਹ ਬੰਦਿਆਂ ਦਾ ਦਿਮਾਗ ਕਿੱਥੇ ਆ ਜਿਹਨਾਂ ਨੇ ਕੁੱਟਿਆ ਇਹਨੂੰ? ਘਟੀਆ ਦਿਮਾਗ ਹੈ ਲੋਕਾਂ ਦਾ ਵੀ ਇੱਕ ਤਾਂ ਪਹਿਲਾਂ ਹੀ ਵਕਤ ਦੀ ਮਾਰੀ ਹੋਈ ਆ, ਉਹਨੂੰ ਸੋਝੀ ਹੋਈ ਨਹੀਂ ਕੋਈ, ਇੱਕ ਉੱਪਰ ਤੁਸੀਂ ਕੁੱਟਦੇ ਉਹਨੂੰ, ਸ਼ਰਮ ਕਰੋ ਯਾਰ। ਕੁੱਟ-ਕੁੱਟ ਕੇ ਉਹਨੂੰ ਇੰਨਾ aggressive ਕੀਤਾ ਪਿਆ, ਇੰਨੀ ਜ਼ਿਆਦਾ ਮੰਨ ਲਓ ਹੱਥ ਵੀ ਨਹੀਂ ਲਾਉਣ ਦੇ ਰਹੀ ਆਪਦੇ ਆਪ। ਤੇ ਮਾਂ ਕੋਲੇ ਖੜੀ ਰੋਈ ਜਾਂਦੀ ਆ। ਕੀ ਕਰੀਏ? ਮਤਲਬ ਜੇ ਕਿਸੇ ਦੇ ਘਰੇ ਵਕਤ ਆ ਗਿਆ, ਕਿਸੇ ਦੇ ਵਕਤ ਪੈ ਗਿਆ, ਉਹਦਾ ਜੇ ਆਪਾਂ ਸਾਥ ਨਹੀਂ ਦੇ ਸਕਦੇ ਘੱਟੋ ਘੱਟ ਪਰ ਉਹਨੂੰ ਆਪਾਂ ਐਸੀ ਤਰ੍ਹਾਂ ਜਲੀਲ ਤਾਂ ਨਾ ਕਰੀਏ। ਜੇ ਆਪਾਂ ਉਹਦੀ ਮਦਦ ਨਹੀਂ ਕਰ ਸਕਦੇ ਫਿਰ ਉਹਨੂੰ
ਚਲੋ 8 ਰੁਪਏ ਲਓ, ਚਲੋ।
ਬੁਰਾ ਤਾਂ ਨਾ ਕਰੀਏ ਉਹਦਾ।
8 ਰੁਪਏ ਲਓ ਪਰਿਓ।
ਦੇਖੋ ਕਿਵੇਂ ਜਟਾਵਾਂ ਦਾ ਗੁੱਛਾ ਬਣਿਆ ਪਿਆ ਸਿਰ ਦੇ ਵਿੱਚ।
8 ਰੁਪਏ ਤੁਹਾਡੇ ਹੋ ਗਏ ਨੇ। ਚਲੋ ਤੁਸੀਂ ਮੈਨੂੰ 8 ਦੇ ਬਦਲੇ 8 ਕਹੇ ਸੀ ਨਾ, 8 ਦੇ ਬਦਲੇ 8 ਹੀ ਲੈਣੇ। ਭਗਤ ਸਿੰਘ ਬੈਠਾ ਹੈ, ਉਹਦੀ ਮਾਂ ਬੈਠੀ ਹੈ।
ਕਿੰਨੇ ਟਾਈਮ ਤੋਂ ਮਾਂ ਏਦਾਂ ਮਾਂ?
ਇਹਨੂੰ 8 ਸਾਲ ਹੋ ਗਏ ਨੇ ਇਹਨੂੰ।
ਵਿਆਹ ਹੋਇਆ ਇਹਦਾ?
ਵਿਆਹ ਹੋਇਆ ਸੀ, ਵਿਆਹ ਤੋਂ ਬਾਅਦ ਹੀ Upset ਹੋਈ ਹੈ।
ਬੱਚਾ ਕੋਈ ਹੈ ਇਹਦੇ?
ਨਾ, ਬੱਚਾ ਕੋਈ ਨਹੀਂ ਹੈਗਾ। ਆ ਪੋਤਰੀ ਪੋਤਰੇ ਨੇ, ਇੱਕ ਛੋਟਾ ਪੋਤਰ ਦੀ ਖੇਡਣ ਡਿਆ ਹੈ। ਇਹਦੇ ਦਿਲ ਤੇ ਛੇਕ ਹੈ। ਨੂੰਹ ਚਲੀ ਗਈ ਛੱਡ ਕੇ, ਇਹਨਾਂ ਨੂੰ ਹਸਪਤਾਲ ਦਾਖਲ ਸੀ ਰਜਿੰਦਰਾ ਚ, ਨੂੰਹ ਛੱਡ ਕੇ ਚਲੀ ਗਈ ਇਹਨੂੰ,
ਬਣਾਓ ਵੀਡੀਓ, ਵੀਡੀਓ ਬਣਾਓ ਉਹਦੀ।
ਛੱਡ ਕੇ ਚਲੀ ਗਈ ਇਹਨੂੰ।
ਇਹ ਭੈਣ
ਇਹ ਮੇਰੀ ਧੀ ਹੈ ਜੀ, ਇਹ ਤੁਹਾਨੂੰ
ਭੈਣ ਉਹ ਮੁਸਲਮਾਨੀ ਹੈ।
ਕਿੰਨੇ ਬੱਚੇ ਤੁਹਾਡੇ?
ਪਤਾ ਜੋ ਮੇਰੇ ਤੇ ਤਿੰਨ ਗੁੱਡੀਆਂ ਨੇ, ਪਰ ਜਵਾਕਾਂ ਤੋਂ ਬਗਾਨੀਆਂ ਕੌਣ ਕਰਦੇ ਨੇ, ਮੇਰਾ ਕੋਈ ਨਹੀਂ ਸਾਥ ਦਿੰਦਾ।
ਹੋਰ ਕੌਣ ਆ?
ਪੁੱਤਰ ਨੇ ਉਹਦੀਆਂ ਦੋ ਨੇ, ਉਹ ਦਿਹਾੜੀ ਦੱਪਾ ਕਰਦੇ ਨੇ,
ਕਿੰਨੇ ਪੁੱਤਰ ਨੇ? ਦੋ ਮੁੰਡੇ ਨੇ।
ਚਾਰ ਮੁਸਲਮਾਨ ਹੋਰ ਲਿਆ, 12 ਰੁਪਏ ਦਵਾਂਗੇ ਤੈਨੂੰ।
ਦਿਹਾੜੀ ਦੱਪਾ ਕਰਦੇ ਨੇ ਉਹ ਆਪਣੀ ਟੱਬਰ। ਆਹ ਗੁੱਡੀਆਂ ਦੇ ਤੇ ਛੇਕ, ਚੰਡੀਗੜ੍ਹ ਇਲਾਜ ਚੱਲਦਾ ਪਿਆ ਇਹਦਾ।
8-9 ਸਾਲਾਂ ਤੋਂ Upset ਆ ਭੈਣ, ਲੜਾਈ ਝਗੜਾ ਕਰਦੀ ਆ, ਕੁੱਟਮਾਰ ਕਰਦੀ ਆ, ਭੰਨ ਤੋੜ ਕਰਦੀ ਆ, ਕੱਪੜੇ ਉਤਾਰ ਕੇ ਸੁੱਟ ਦਿੰਦੀ ਆ।
ਤੁਸੀਂ ਐਵੇਂ ਕਰੋ, ਮੇਰੀ ਗੱਲ ਸੁਣੋ, 200 ਕਰੋੜ ਲਿਖੋ।
ਪਿੱਛੇ ਹੋ ਜਾ।
ਮੈਂ ਤਾਂ ਥੱਪੜ ਮਾਰਨਾ ਮੁਸਲਮਾਨ।
ਠੀਕ ਆ,
200 ਕਰੋੜ ਲਿਖੋ।
ਲਿਖ ਲੈਂਦੇ, ਲਿਖ ਲੈਂਦੇ, ਕੋਈ ਨਾ ਭੈਣ, ਕੋਈ ਨਾ, ਨਾਮ ਮੂਹਰੇ ਨਾ ਹੋਊਗਾ।
ਹਾਂ। ਓਏ, ਵੀਡੀਓ ਨਾਲ ਗੱਲ ਕਰਨ ਦੇ, ਮੁਸਲਮਾਨ ਪੱਗ ਬੰਨ ਕੇ ਆ ਗਿਆ ਹੈ। ਭਗਤ ਸਿੰਘ ਦਾ ਮੁਕਾਬਲਾ ਕਰੇਗਾ? ਬੋਲ, ਕਰੇਗਾ?
1984 ਦੇ ਦੰਗਿਆਂ ਦੇ ਵਿੱਚ ਇਹਨਾਂ ਦੇ ਬਾਪ ਨਾਲ ਵੀ ਕੁੱਟਮਾਰ ਕੀਤੀ ਆ।
ਹਾਂ, ਦੰਗਿਆ ਸੀ ਉਦੋਂ, ਜਦੋਂ ਅੰਗਰੇਜ਼ਾਂ ਦਾ ਰੌਲਾ ਸੀ ਤੇ ਤੂੰ ਮੁਸਲਮਾਨ ਨਿਕਲਿਆ ਸੀ। ਐਵੇਂ ਮੀਡੀਆ ਲੈ ਕੇ ਆ ਗਏ, 4 ਰੁਪਏ ਲੈਣੇ ਆ।
ਤੇ ਇਹ ਭੈਣ ਸਾਰਾ ਦਿਨ ਇਦਾਂ ਹੀ ਸੜਕਾਂ ਤੇ ਘੁੰਮੀ ਜਾਂਦੀ ਆ, ਸਿਰ 'ਚ ਜਟਾਵਾਂ ਵੱਜੀਆਂ ਹੋਈਆਂ। ਪਟਿਆਲੇ ਜ਼ਿਲ੍ਹੇ ਤੋਂ ਇਹ ਭੈਣ ਅੱਜ ਸਾਡੇ ਕੋਲੇ ਪਹੁੰਚੀ ਆ। ਆ ਰੋਈ ਜਾਂਦੀ ਆ ਮਾਂ
ਆਦੀ ਰੈਲੀ ਲੈ ਕੇ ਆ ਉਰੇ ਤਾਂ ਆਈ ਆ।
ਤੇ ਆ ਗੋਦੀ ਚੱਕਿਆ ਬੱਚਾ ਜਿਹਦੇ ਦਿਲ 'ਚ ਸੁਰਾਖ ਆ ਕਹਿੰਦੇ। ਤੇ ਅੱਜ
ਜੇ ਘਰੇ ਹੱਥ ਪੈ ਗਿਆ ਬਾਹਰ ਤੇਰੀ ਧੀ ਨੂੰ ਹੱਥ ਪਾ ਦੇਣਾ ਮੈਂ।
ਰਜਿੰਦਰ ਚ, ਰਜਿੰਦਰਾ ਚ ਦਾਖਲ ਸੀ।
ਚੰਗਾ ਭੈਣ,
ਹਾਂ।
ਆਹ ਗੁੜੀਆ ਵੀ ਦਾਖਲ ਸੀ ਰਜਿੰਦਰਾ ਚ, ਮਾਂ ਉੱਥੇ ਹੀ ਛੱਡ ਕੇ ਚਲੀ ਗਈ ਰਜਿੰਦਰਾ ਚ ਹੀ।
ਇਹਦੇ ਡੈਡੀ ਵੀ ਮੈਂਟਲੀ Upset ਸੀ।
ਡੈਡੀ ਮੈਂਟਲ ਨੇ, Upset ਨੇ ਉਹਨਾਂ ਦੀ।
ਕਿੱਥੇ ਨੇ ਹੁਣ ਉਹ?
ਉਹ ਘਰੇ ਨੇ ਰਜਿੰਦਰਾ ਚ, ਦੋਨਾਂ ਦੀ ਦਵਾਈ ਚੱਲਦੀ ਹੈ।
ਉਹਨਾਂ ਨੂੰ ਸੋਝੀ ਹੈਗੀ ਆਪਦੀ?
ਮਾੜੀ ਮੋਟੀ ਹੈਗੀ, ਥੋੜਾ ਬਹੁਤਾ ਬਸ ਮਾੜਾ ਮੋਟਾ ਕੋਈ ਇੱਕ ਦੀ ਡੰਗਰ ਰੱਖਿਆ ਕਰ ਲੈਂਦੇ, ਨਹੀਂ ਤੇ ਨਹੀਂ।
ਬਾਪ ਨੂੰ ਵੀ ਪ੍ਰੋਬਲਮ ਆ, ਬਾਪ ਤੋਂ ਹੀ ਅੱਗੋਂ ਇਹਨੂੰ ਹੋਈ ਆ ਪ੍ਰੋਬਲਮ।
ਹੈਰੀਡਿਟੀ ਪ੍ਰੋਬਲਮ ਆ, ਬਲੱਡ ਦੇ ਵਿੱਚ ਮਿਲੀ ਹੋਈ ਬਿਮਾਰੀ।
ਆ ਵੀ ਗੁੜੀਆ ਆ ਵੀ ਹੋ ਗਈ ਸੀ, ਆ ਵੀ ਇਹਨੂੰ Upset ਹੋ ਗਈ ਸੀ, ਇਹਨੇ ਸਹੁਰਿਆਂ ਨੇ ਕਰਾ ਲਿਆ ਇਲਾਜ, ਗੁੱਡੀ ਵੀ ਆਈ ਸੀ।
ਬੇਟਾ, ਉਹ ਪੁੱਛੋ ਮੇਰੀ ਪਰਚੀ ਤਿਆਰ ਹੋ ਗਈ ਹੈ? ਉਹ ਤੇਰੇ ਕੋਲ ਮੈਂ ਘਰ ਜਾਵਾਂ, ਪਰਚੀ ਤਿਆਰ ਹੋ ਗਈ ਹੈ? ਹਾਂ, ਤੁਸੀਂ ਲਿਸਟ ਲੈ ਕੇ ਆਓ ਆਦੀ।
ਮੇਰੇ ਨਾ ਇਹ ਹਸਬੈਂਡ ਨੇ ਹਨਾ, ਮੈਂ ਇਹਨਾਂ ਦਾ ਪੁੱਤਰ ਹੀ ਹਾਂ।
ਆਦੀ ਆਦੀ ਲਿਸਟ ਲਿਆਓ ਕਰੋ।
ਮੈਂ ਸੋਚਦੀ ਹਾਂ ਮੇਰੇ ਭਰਾ ਨਹੀਂ ਹੋਣੇ ਚਾਹੀਦੇ ਸੀ, ਮੈਂ ਪੁੱਤਰ ਹੀ ਹੋਣਾ ਚਾਹੀਦਾ ਸੀ ਇਸ ਘਰ ਦਾ। ਜਦੋਂ ਦਾ ਮੈਨੂੰ ਇਹਨਾਂ ਨੇ ਵਿਆਹਿਆ ਨਾ, ਮੈਨੂੰ ਬਹੁਤ ਰੰਗ ਲਾਇਆ ਸੀ ਰੱਬ ਨੇ, ਬਸ ਇਹਨਾਂ ਦੀ ਗਰੀਬੀ ਤੋਂ ਮੈਂ ਦੁਖੀ ਹਾਂ।
ਕੋਈ ਨਾ ਭੈਣੇ,
ਅਸੀਂ ਜਿੱਥੋਂ ਤੱਕ ਮੈਂ ਬਹੁਤ ਟਾਈਮ, ਲੰਮਾ ਟਾਈਮ ਰਹੀ ਹਾਂ, ਪਰ ਇਹਨਾਂ ਨੇ, ਮੇਰੇ ਹਸਬੈਂਡ ਨੇ ਪੂਰਾ ਸਾਥ ਦਿੱਤਾ ਮੇਰਾ।
ਇਹ ਵੀ Upset ਰਹੇ ਆ ਸਰ 5 ਸਾਲ, ਪਰ ਮੈਂ ਇਹਨਾਂ ਦਾ ਪੂਰਾ ਡਟ ਕੇ ਸਾਥ ਦਿੱਤਾ, ਮੈਨੂੰ ਠੀਕ ਕਰ ਲਿਆ। ਇਹ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲੇ ਗਏ ਸੀ।
ਪਰ ਤੁਸੀਂ ਰੱਬ ਹੋ, ਤੁਸੀਂ ਰੱਬ ਹੋ।
ਚਲੋ ਕੋਈ ਨੀ। ਨਾ ਭੈਣੇ, ਰੱਬ ਤਾਂ ਰੱਬ ਹੀ ਆ, ਅਸੀਂ ਤਾਂ ਤੁਹਾਡੇ ਨਾਲ।
ਮੈਂ ਨਾ ਤੁਹਾਡੇ ਮੇਰੇ ਮੈਂ ਵੀ ਤੁਹਾਨੂੰ ਮੈਂ ਅੱਜ
ਮੇਰੇ ਵੱਲੋਂ ਭਾਈ
ਸਰ,
ਸਾਰਾ ਸਾਹਮਣੇ ਕਹਿ ਕੇ ਚੱਲੀ
ਤੁਸੀਂ ਰੱਬ ਹੋ।
ਇਹਨਾਂ ਦਾ ਰਾਸ਼ਨ ਵੀ ਅਸੀਂ ਪਾ ਕੇ ਦੇ ਕੇ ਆਉਂਦੇ।
ਹਾਂ। ਮੇਰੇ ਰਾਸ਼ਨ, ਕੱਪੜਾ, ਕੋਈ ਬੱਚਿਆਂ ਦੇ ਬੂਟ, ਜੁਰਾਬਾਂ, ਕੱਪੜੇ, ਮੈਂ ਇਹਨਾਂ ਨੂੰ ਅੱਜ ਤੱਕ ਇਹੀ ਕੁਛ ਕਰਦੀ ਰਹੀ। ਮੈਂ ਆਪਦੇ ਲਈ ਕੁਛ ਨਹੀਂ ਬਣਾਇਆ ਘਰ 'ਚ। ਇਹਨਾਂ ਦੇ ਮਗਰ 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 ਸਾਰਾ ਦਿਨ ਮੇਰੀ ਰਹਿ ਜਾਂਦੀ ਹੈ।
ਚਲੋ ਕਰਿਓ ਜੀ ਕੁਲਵਿੰਦਰ ਭੈਣ ਵਾਸਤੇ ਅਰਦਾਸ, ਭੈਣ ਤੰਦਰੁਸਤ ਹੋ ਕੇ ਠੀਕ ਹੋ ਕੇ ਆਪਣੇ ਘਰੇ ਜਾਵੇ, ਆਪਣੇ ਮਾਂ ਨੂੰ ਸੁੱਖ ਦੇਵੇ, ਆਪਣੇ ਪਰਿਵਾਰ 'ਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ।
ਤੁਸੀਂ ਰੱਬ ਹੋ।
Waheguru ਜੀ ਕਾ ਖਾਲਸਾ।